ਅਸਲਾਮੁਅਲੈਕਮ ਵੀਰੋ ਕੀ ਹਾਲ ਹੈ ਅਮਿਤ ਕਿਰਨ ਤੁਸੀਂ ਸਾਰੇ ਵਧੀਆ ਹੋਗੇ ਅੱਜ ਦੀ ਕਥਾ ਦੇ ਵਿੱਚ ਗਿਆਨੀ ਸੰਸੇਮ ਮਸਕੀਨ ਹਣੀ ਦੱਸਦੇ ਪਏ ਐ ਕਿ ਮਰਨ ਤੋਂ ਬਾਅਦ ਇਨਸਾਨਾ ਕੀ ਹੁੰਦਾ ਕਿਹੜੀ ਜ਼ਿੰਦਗੀ ਸ਼ੁਰੂ ਹੁੰਦੀ ਹੈ ਤੇ ਉਸ ਜ਼ਿੰਦਗੀ ਚ ਕੀ ਹੁੰਦਾ ਤੇ ਨਾਲ ਹੀ ਨਾਲ ਇਹ ਦੱਸਦੇ ਪਏ ਐ ਕਿ ਮਰਨ ਤੋਂ ਬਾਅਦ ਜਿਹੜੇ ਉਹਦੇ ਘਰ ਵਾਲੇ ਮਰਨ ਵਾਲੇ ਦੇ ਉਹਦੇ ਜਿਹੜੇ ਪਿਆਰੇ ਆ ਉਹਦੇ ਵਾਸਤੇ ਜਿਹੜੇ ਪੂਜਾ ਪਾਠ ਕਰਦੇ ਐ ਖਤਮ ਦੋਂਦੇ ਐ ਕਪੜੇ ਦਿੰਦੇ ਐ ਖਾਣਾ ਖਲਾਉਂਦੇ ਗਰੀਬਾਂ ਨੂੰ ਆਇਆ ਕਿ ਉਹ ਮਰਨ ਵਾਲੇ ਨੂੰ ਆਉਂਦਾ ਕੋਈ ਫਾਇਦਾ ਹੁੰਦਾ ਕਿ ਨਹੀਂ ਹੁੰਦਾ ਇਸ ਦੇ ਬਾਰੇ ਵੀ ਆਜੀ ਡਿਟੇਲ ਦੇ ਨਾਲ ਕਿਆ ਨਹੀਂ ਸੰਸੀ ਮਸਕੀਨ ਹਣੀ ਸਾਰੀ ਗੱਲਬਾਤ ਕਰਦੇ ਪਏ ਐ ਬਹੁਤ ਵਧੀਆ ਤੇ ਬਹੁਤ ਸ਼ਾਨਦਾਰ ਕਥਾ ਵੈ ਪਹਿਲਾਂ ਆਪਾਂ ਚੱਲ ਕੇ ਦੇਖ ਲੈਣੇ ਕਹਾਤ ਫਿਰ ਕਰਨੇ ਇਸ ਤੇ ਵਿਚਾਰ ਜੇ ਮੋਹ ਘਰ ਮੋਹੇ ਘਰ ਮੋਇ ਪਿਤਰੀ ਦੇ ਅੱਗੇ ਵਸਿਆਣੀ ਪਿਤਰੀ ਚੋਰ ਕਰੇ وڈیے ہتھ دھلال کے مسبی اے کرے نانک اگے سو ملے جے کھٹے گھالے دے ملا پیلا جیو جو رو سر وارو وار جھوٹے جھوٹا مکھ سے نت نت ہوئے خوار سوچے اے اکیے ਬੰਝ ਪਿੰਡਾ ਧੋਏ ਸੁਚੇ ਸਈ ਨਾਨਕਾ ਜਿਨ ਮਨ ਵਸਿਆ ਸੋਏ 17ਵੀਂ ਪੌੜੀ ਜਿਸ ਦੇ ਨਾਲ ਸੰਬੰਧਿਤ ਦੋ ਸ਼ਲੋਕ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਥਮ ਸ਼ਲੋਕ ਵਿੱਚ ਉਸ ਧਾਰਨਾ ਦਾ ਜ਼ਿਕਰ ਕੀਤਾ ਹੈ ਜਿਸ ਦੇ ਵਿੱਚ ਇਕ ਬੜੀ ਪੁਰਾਣੀ ਮਨੋਤ ਚਲੀ ਆ ਰਹੀ ਹੈ ਕਿ ਪਿਤਰਾਂ ਦੇ ਨਿਵਤ ਕੁਝ ਦਾਨ ਕਰੀਏ ਕੁਝ ਪੁੰਨ ਕਰੀਏ ਭੋਜਨ ਅਨ ਬਸਤਰ ਤਾਂ ਉਹ ਪਿਤਰਾਂ ਨੂੰ ਪਹੁੰਚ ਜਾਂਦੇ ਨੇ ਇਹ ਪ੍ਰਥਾ ਜੋ ਚਲਾਈ ਗਈ ਹੈ ਚਲਾਣ ਵਾਲਿਆਂ ਦਾ ਜਾਪਦਾ ਹੈ ਆਪਣਾ ਕੋਈ ਸਵਾਰਥ ਹੈ ਤਾਂ ਹੀ ਜੋ ਹੈ ਇਹ ਚੱਲੀਏ ਵਰਨਾ ਇਹ ਕਿਸ ਤਰ੍ਹਾਂ ਹੋ ਸਕਦਾ ਹੈ ਕਿ ਖਾਵੇ ਕੋਈ ਤੇ ਪਹੁੰਚੇ ਕਿਸੇ ਨੂੰ ਔਰ ਉਸ ਨੂੰ ਪਹੁੰਚੇ ਜੋ ਮਰਨ ਤੋਂ ਬਾਅਦ ਗਿਆ ਹੀ ਕਿੱਥੇ ਹੈ ਇਸ ਦਾ ਕੋਈ ਬੋਧ ਵੀ ਨਾ ਹੋਵੇ ਇਸ ਦਾ ਕੋਈ ਪਤਾ ਵੀ ਨਾ ਹੋਵੇ ਸਰਾਧਾ ਦੀ ਪ੍ਰਥਾ ਜੋ ਸਾਡੇ ਦੇਸ਼ ਵਿੱਚ ਪ੍ਰਚਲਿਤ ਹੋਈ ਉਸ ਬਾਰੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਆਪਣਾ ਨਜ਼ਰੀਆ ਜੈਸੇ ਹਰ ਧਰਮ ਤੇ ਧਾਰਮਿਕ ਰਹਿਬਰੀ ਪੁਰਸ਼ ਦਾ ਕੁਝ ਇਤਿਹਾਸਕ ਪੱਖ ਹੁੰਦਾ ਹੈ ਤੇ ਕੁਝ ਸਿਧਾਂਤਿਕ ਪੱਖ ਇਤਿਹਾਸਿਕ ਤੱਤ ਸਾਹਿਬ 시 ਗੁਰੂ ਨਾਨਕ ਦੇਵ ਜੀ ਮਹਾਰਾਜ ਇੱਕ ਪਾਸੇ ਰੱਖਦੇ ਨੇ ਉਹਨਾਂ ਦੀ ਆਪਣੀ ਬਾਣੀ ਵਿੱਚ ਕੋਈ ਇਤਿਹਾਸ ਨਹੀਂ ਹੈ ਉਹਨਾਂ ਦਾ ਆਪਣਾ ਇਤਿਹਾਸ ਵੀ ਨਹੀਂ ਹੈ ਸਿਧਾਂਤ ਤੋਂ ਗਹਿਰਾ ਨਜ਼ਰੀਆ ਬੜੀ ਡੈਨੀ ਦ੍ਰਿਸ਼ਟੀ ਚਾਹੀਦੀ ਹੈ ਤਾਂ ਜਾ ਕੇ ਕਿਧਰੇ ਗੁਰੂ ਨਾਨਕ ਦੀ ਗੱਲ ਸਮਝਦੇ ਚਾਹੁੰਦੀ ਹੈ ਅਗਰ ਕੋਈ ਦਾਅਵੇ ਨਾਲ ਆਖੇ ਕਿ ਨਹੀਂ ਖਾਵੇ ਇੱਕ ਤੇ ਪਹੁੰਚੇਗਾ ਦੂਸਰੇ ਨੂੰ ਜ਼ਰੂਰ ਪਹੁੰਚੇਗਾ ਪਿਤਰਾਂ ਨੂੰ ਜ਼ਰੂਰ ਪਹੁੰਚੇਗਾ ਭਗਤ ਕਬੀਰ ਜੀ ਦਾਵੇ ਇਸ ਬਾਰੇ ਆਪਣਾ ਇਹ ਨਜ਼ਰੀਆ ਹੈ ਕਿ ਜੀਵਤ ਪਿਤਰ ਨਾ ਮਾਣੇ ਕੋ ਮੂਵੇ ਸਰਾਧ ਕਰਾਈ ਪਿਤਰ ਵੀ ਬੱਪਰੇ ਕਿਉਂ ਕਰ ਪਾਵੇਂ ਕਊਆ ਕੁਕਰ ਖਾਈ ਜੀਂਦੇ ਜਾਗਦੇ ਮਾਂ ਬਾਪ ਦਾ ਕੋਈ ਸਨਮਾਨ ਨਹੀਂ ਕੋਈ ਸੇਵਾ ਨਹੀਂ ਕੋਈ ਆਦਰ ਸਤਕਾਰ ਨਹੀਂ ਔਰ ਢੰਗ ਦਾ ਭੋਜਨ ਨਹੀਂ ਤੇ ਮਰਨ ਤੋਂ ਬਾਅਦ ਸ਼ਰਾਧ ਵਿਸ਼ੇਸ਼ ਢੰਗ ਦਾ ਭੋਜਨ ਔਰ ਆਖਿਆ ਜਾਏ ਕਿ ਪਿਤਰਾਂ ਨੂੰ ਸ਼ਾਂਤ ਕਰਨ ਵਾਸਤੇ ਕਰਦੇ ਪਿਆਮ ਕਿ ਪਿਤਰਾਂ ਦੀ ਪੂਰਤੀ ਵਾਸਤੇ ਸ਼ਰਾਧ ਪੈ ਕਰਾਂਦੇ ਹਨ ਔਰ ਜੇ ਦਾਵਾ ਇਹ ਹੋਵੇ ਕਿ ਵਾਕਈ ਪਹੁੰਚਦਾ ਹੈ ਹਰ ਹਾਲਤ ਦੇ ਵਿੱਚ ਪਹੁੰਚਦਾ ਹੈ ਤਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਬਾਰੇ ਬੜੀ ਤਾਰਕਿਕ ਜੋ yatharth te khadi hai oh gal karde ne je moha ka ghar moh hai ghar mohhe pitri de je koi chor kise de ghar sann laave te sann laake dhan prapat kare te us dhan nal sarad karaave chori de dhan nal jo churaake laaya hai sann laake laaya hai ਉਸ ਪੈਸੇ ਦੇ ਨਾਲ ਇਸਰਾਦ ਕਰਾਵੇ ਪਿਤਰਾਂ ਦੇ ਨਿਵਿਤ ਦੇਵੇ ਤੇ ਜੇ ਹੁਣ ਆਥਿਆ ਜਾਏ ਉਹ ਵਾਕਈ ਪਿਤਰਾਂ ਤੱਕ ਪਹੁੰਚਦਾ ਹੈ ਔਰ ਅੱਗੇ ਬਕਾਇਦਾ ਰੱਬੀ ਵਿਧਾਨ ਦੇ ਮੁਤਾਬਕ ਪਹੁੰਚਦਾ ਹੈ ਤੋ ਰੱਬੀ ਵਿਧਾਨ ਬਣਾਉਣ ਵਾਲੇ ਔਰ ਰੱਬ ਬੜਾ ਸਿਆਣਾ ਹੈ ਜਾਂ ਤੇ ਕਹਿ દઈએ ਕੁਝ ਜਾਣਦਾ ਨਹੀਂ ਅਗਰ ਉਹ ਸਭ ਕੁਝ ਜਾਣਦਾ ਹੈ ਤਾਂ ਅੱਗੇ ਵਸਤ ਸਿਆਣੀਆਂ ਪਿਤਰੀ ਚੋਰ ਕਰੇ ਅੱਗੇ ਵਸਤੂ ਦੀ ਪਹਿਚਾਨ ਹੋ ਜਾਏਗੀ ਕਿ ਵਸਤੂ ਤੇ ਚੋਰੀ ਦੀ ਹੈ ਸਨ ਲਾਈ ਗਈ ਚੋਰੀ ਕੀਤੀ ਗਈ ਉਸ ਨਾਲ ਧਨ ਆਇਆ ਔਰ ਉਸ ਧਨ ਦੇ ਨਾਲ ਸਰਾਧ ਕਰਾਇਆ ਗਿਆ ਤਾਂ ਵਸਤੂ ਤੇ ਚੋਰੀ ਦੀ ਹੋ ਗਈ ਤੇ ਜਿਸ ਨੂੰ ਦਿੱਤੀ ਹੈ ਉਹ ਵੀ ਚੋਰ ਬਣਾ ਲਏ ਜਾਣਗੇ ਅੱਗੇ ਵਸਤ ਸਿਆਣੀਆਂ ਪਿਤਰੀ ਚੋਰ ਕਰੇ ਜੇ ਪਿਤਰਾਂ ਦੇ ਨਿਵੇਤ ਚੋਰੀ ਦਾ ਧਾਨ ਅਰਪਣ ਕੀਤਾ ਹੈ ਤਾਂ ਫਿਰ ਪਿਤਰ ਚੋਰ ਹੋ ਜਾਣਗੇ ਅੱਗੇ ਅਗਰ ਵਾਕਈ ਅੱਗੇ ਪਹੁੰਚਦਾ ਹੈ ਔਰ ਵਾਕਈ ਅੱਗੇ ਸਾਹ ਸੁਜਾਨ ਹੈ ਅਗਰ ਐਸੀ ਮਨੋਤ ਹੈ ਤਾਂ ਫਿਰ ਪਿੱਤਰ ਵੀ ਚੋਰ ਹੋ ਗਏ ਦੇਖਣ ਦੇ ਚਾਇਆ ਸਾਰੀ ਦੁਨੀਆ ਦਾ ਕਾਨੂੰਨ ਇਸ ਗੱਲ ਨੂੰ ਮੰਨਦਾ ਹੈ ਕਿ ਚੋਰ ਨੇ ਜੋ ਚੋਰੀ ਕੀਤੀ ਉਤੇ ਗੁਨਾਹ ਹੈ ਪਰ ਜੋ ਚੋਰੀ ਦਾ ਸਮਾਨ ਆਪਣੇ ਕੋਲ ਰੱਖੇ ਜਾਂ ਵੇਚੇ ਇਹ ਵੀ ਗੁਨਾਹ ਹੈ ਇਹ ਵੀ ਜੁਰਮ ਹੈ ਇਸ ਨੁਕਤਾ ਨਿਗਾਹ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਡੇ ਸਾਹਮਣੇ ਰੱਖਦੇ ਨੇ ਅਗਰ ਇੱਕ ਚੋਰ ਨਾਜਾਇਜ਼ ਢੰਗ ਨਾਲ ਉਸਨੇ ਧਨ ਪ੍ਰਾਪਤ ਕੀਤਾ ਹੈ ਕਿਸੇ ਦਾ ਘਰ ਸਨ ਲਾ ਕੇ ਕਿਸੇ ਦੇ ਘਰ ਦੇ ਚੋਂ ਚੁਰਾ ਕੇ ਤੇ ਘਰ ਲਿਆ ਕੇ ਉਸ ਧਨ ਦੇ ਨਾਲ ਸਰਾਜ ਕੀਤਾ ਹੈ ਆਪਣੇ ਪਿਤਰਾਂ ਦੇ ਨੇ ਵਿੱਚ ਦਾਨ ਪਿਆ ਕਰਦਾ ਹੈ ਮਹਾਰਾਜ ਕਰਨ ਚਲੋ ਇੱਥੇ ਤੱਕ ਅਸੀਂ ਮੰਨ ਲੈਂਦੇ ਆ ਲੇਕਿਨ ਇਹ ਮਨੋਤ ਵੀ ਨਾਲ ਹੋਵੇ ਕਿ ਅੱਗੇ ਪਹੁੰਚਦਾ ਹੈ ਔਰ ਅੱਗੇ ਸਾਰੇ ਸੁਜਾਨ ਬੈਠੇ ਨੇ ਉਚਾਨ ਵਾਲੇ ਸਿਆਣੇ ਨੇ ਪਰਮਾਤਮਾ ਦਾ ਨਿਯਮ और परमात्मा बहुत से आना है ता फिर आगे वस्तु सयाणिए पित्री चोर करें फिर ते अगो वस्तु दी पहचान हो जाएगी कि चोरी दी है और पितर भी चोर बना ले जानगे क्या पितरा दे निमित्त कुछ भी नहीं भेजा जा सकता उन्हें कुछ भी नहीं ਦਿੱਤਾ जा सकता इतनी गल ते स्पष्ट है कि स्थूल चीज असली नहीं भेज सकते ਅਜੋਕਾ ਵਿਗਿਆਨ ਵੀ ਇਸ ਦੀ ਤਸਦੀਕ ਕਰਦਾ ਹੈ ਵਿਚਾਰਾਂ ਦੀ ਪਹੁੰਚ ਬੜੀ ਦੂਰ ਤੱਕ ਹੈ ਯਾਦ ਦੀ ਪਹੁੰਚ ਬੜੀ ਦੂਰ ਤੱਕ ਹੈ ਕਿਸੇ ਨੂੰ ਬਹੁਤ ਗਹਿਰੇ ਤਲ ਤੋਂ ਯਾਦ ਕਰੀਏ ਬਾਵੇਂ ਉਹ 3-4000 ਮੀਲ ਦੀ ਦੂਰੀ ਤੇ ਹੋਵੇ ਤਾਂ ਦੇਖਣ ਦੇ ਚਾਹਿਆ ਉਹ ਯਾਦ ਕਰਨ ਲੱਗ ਪੈਂਦਾ ਹੈ ਵਿਤਰਾਂ ਦੀ ਤੇ ਬਹੁਤ ਦੂਰੀ ਬਹੁਤ ਦੂਰੀ ਅਥਾ ਦੂਰੀ ਤੇ ਨੇ ਪਤਾ ਨਹੀਂ ਕਿਸ ਜਨਮ ਵਿੱਚ ਕਿਸ ਜੋਨ ਵਿੱਚ ਕਿਹੜੇ ਲੋਕ ਦੇ ਉਹਨਾਂ ਪਿਤਰਾਂ ਦੇ ਨਿਵੇਤ ਅਗਰ ਕੁਝ ਭੇਜਣਾ ਹੈ ਦੇਣਾ ਹੈ ਅਰਪਣ ਕਰਨਾ ਹੈ ਤਾਂ ਪਰਮਾਤਮਾ ਦਾ ਨਾਮ ਜਪਿਏ ਤੇ ਸੰਕਲਪ ਕਰੀਏ ਕਿ ਮੈਂ ਇਹ ਪਿਤਰਾਂ ਦੇ ਨਿਵੇਤ ਨਾਮ ਜਪ ਰਿਆਂ ਔਰ ਨਾਮ ਸੂਖਸ਼ਮ ਹੈ ਸੂਖਸ਼ਮ ਵਸਤੂ ਦੂਰ ਤੱਕ ਭੇਜੀ ਜਾ ਸਕਦੀ ਹੈ ਜੈਸੇ ਵਿਚਾਰ ਬੜੀ ਦੂਰ ਤੱਕ ਪਹੁੰਚਦੇ ਨੇ ਯਾਦ ਬੜੀ ਦੂਰ ਤੱਕ ਪਹੁੰਚਦੀ ਹੈ ਇਸੇ ਤਰ੍ਹਾਂ ਪ੍ਰਭੂ ਚਿੰਤਨ ਪ੍ਰਭੂ ਦਾ ਸਿਮਰਨ ਬੜੀ ਦੂਰ ਤੱਕ ਪਹੁੰਚਦਾ ਹੈ ਸਤਿਗੁਰ ਦੀ ਬਾਣੀ ਜੇ ਸਿਮਲਤ ਸਭ ਕਿਲ ਵਿਖ ਨਾਸ ਹੈ ਪਿਤਰੀ ਹੋਏ ਉਧਾਰੋ ਪਿਤਰਾ ਦਾ ਵੀ ਉਲਾਰ ਹੋ ਸਕਦਾ ਹੈ ਅਸੀਂ ਆਪਣੇ ਗੁਜ਼ਰ ਗਏ ਪਿਤਰ ਬਜ਼ੁਰਗ ਉਹਨਾਂ ਦਾ ਵੀ ਕਲਿਆਣ ਕਰ ਸਕਦੇ ਹਾਂ ਪਰ ਕਿਸ ਢੰਗ ਨਾਲ ਉਹਨਾਂ ਦੇ ਨਿਮਿਤ ਸਰਾਧ ਕਰਾ ਕੇ ਅਨ ਬਸਤਰ ਦੇ ਕੇ पैसा पानी देके भोजन छका के, के महाराज कने नहीं इस ते नाल ना ना ते ਉਸੇ ਦਾ ਹੀ ਕਲਿਆਣ ਹੋ ਸਕਦਾ ਹੈ ਜੋ ਭੋਜਨ ਛਕ ਰਿਹਾ ਹੈ ਜੋ ਬਸਤਰ ਲੈ ਰਿਹਾ ਹੈ ਜੋ ਪੈਸਾ ਲੈ ਰਿਹਾ ਹੈ ਉਸ ਦਾ ਹੀ ਕਲਿਆਣ ਹੋਇਆ ਹੈ ਪਿਤਰਾਂ ਦਾ ਨਹੀਂ ਔਰ ਇਹ ਪਿਤਰਾਂ ਨੂੰ ਨਹੀਂ ਪਹੁੰਚੇਗਾ ਨਾ ਗੁਰੂ ਨਾਨਕ ਮੰਦੇ ਨੇ ਨਾ ਹੀ ਭਗਤ ਕਬੀਰ ਮੰਦੇ ਨੇ ਔਰ ਕੋਈ ਦਾਰਸ਼ਨਿਕ ਜਿਹਦੀ ਧਾਰਮਿਕ ਵਿਚਾਰਵਾੜਾ ਬਤੇਦਾ ਵਿਗਿਆਨਕ ਦ੍ਰਿਸ਼ਟੀਕੋਣ ਤੇ ਵੀ ਪੂਰੀ ਉਤਰਦੀ ਹੋਵੇਗੀ وہ کت ہی اس گل نہیں منے گا کہ کھاوے کوئی پہنچے کسے کسی اور پھر پہنچے جو مدت ہوئی مر گئے اور پتہ نہیں کس جون پتہ نہیں تو دھن کس طرح پہنچے گا یہ بستر کس طرح پہنچنے یہ بھوجن کس طرح جو ہے پہنچ گئے اگر کوئی منخ اپنے پترا سمبند بنا کے رکھنا چاہے تو کچھ دینا بھی چاندہ ہے کچھ بھیجنا بھی چاندہ ہے تو ساحب کہ ہاں ਲਿਤਾ ਜਾ ਸਕਦਾ ਹੈ ਭੇਜਿਆ ਜਾ ਸਕਦਾ ਹੈ ਅਜੋਕਾ ਵਿਗਿਆਨ ਵੀ ਇਸ ਕੋਸ਼ਿਸ਼ ਦੇ ਚ ਹੈ ਕਿ ਹੋ ਗੁਜ਼ਰੇ ਪੁਰਾਣੇ ਜੋ ਬਜ਼ੁਰਗ ਨੇ ਮਹਾਪੁਰਸ਼ ਨੇ ਉਹਨਾਂ ਦੇ ਬੋਲ ਕਾਬੂਜ ਕੀਤੇ ਜਾਣ ਖਲਾਦ ਵਿੱਚ ਜੋ ਮੌਜੂਦ ਨੇ ਇਹਦਾ ਮਤਲਬ ਉਹਨਾਂ ਦੇ ਬੋਲ ਮੌਜੂਦ ਨੇ ਉਹਨਾਂ ਦੇ ਸੂਖਸ਼ਮ ਢਾਂਚੇ ਮੌਜੂਦ ਨੇ ਅਗਰ ਪਿਤਰ ਕਿਸੇ ਲੋਕ ਦੇ ਵਿੱਚ ਪੁਨਰ ਜਨਮ ਪ੍ਰਾਪਤ ਕਰ ਚੁਕੇ ਨੇ ਕੋਈ ਹੋਰ ਜোন ਦੇ ਚਲੇ ਗਏ ਨੇ ਤੇ ਉਹਨਾਂ ਦਾ ਕਲਿਆਣ ਕਰਨਾ ਹੈ ਕਿਸ ਤਰ੍ਹਾਂ ਕਰੀਏ ਤਾਂ ਸਤਿਗੁਰੂ ਕਹਿੰਦੇ ਨੇ ਪ੍ਰਭੂ ਦਾ ਸਿਮਰਨ ਕਰ ਪਰ ਪਿਤਰਾਂ ਦੇ ਨਿਮਿਤ ਕਰ ਜਹ ਸਿਮਰਤ ਸਭ ਕਿਲ ਵਿਖ ਨਾਸੇ ਪਿਤਰੀ ਹੋਏ ਉਧਾਰੋ ਪੂਰਨ ਦ੍ਰਿੜ ਸੰਕਲਪ ਨਾਲ ਕਿ ਤੂੰ ਪ੍ਰਭੂ ਨੂੰ ਯਾਦ ਕਰੇ ਇਕਾਗਰਤਾ ਦੇ ਨਾਲ ਔਰ ਸੰਕਲਪ ਕਰੇ ਕਿ ਇਸ ਕੀਤੀ ਹੋਈ ਯਾਦ ਦਾ ਫਲ ਮੇਰੇ ਪਿਤਰਾਂ ਨੂੰ ਮਿਲੇ ਮਹਾਰਾਜ ਕਹਿੰਦੇ ਮਿਲ ਸਕਦਾ ਹੈ ਪਰ ਤੂੰ ਆਖੇ ਹੁਣ ਮੈਂ ਸ਼ਰਾਦ ਕਰਾਣਾ ਹੈ ਕਿਸੇ ਨੂੰ ਭੋਜਨ ਛਕਾਣਾ ਹੈ ਬਸਤਰ দান ਕਰਾਣੇ ਦੁੱਧ ਪਿਲਾਣਾ ਹੈ ਖੇੇ ਖਵਾਣੀ ਹੈ ਇਹ ਮੇਰੇ ਪਿਤਰਾਂ ਨੂੰ ਪਹੁੰਚੇ ਤਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਐਸਾ ਨਹੀਂ ਅਗਰ ਆਖਿਆ ਜਾਏ ਹਾਂ ਪਹੁੰਚਦਾ ਹੈ ਕੋਈ ਹੱਟ ਕਰੇ ਤਾਂ ਮਹਾਰਾਜ ਕਹਿੰਦੇ ਫਿਰ ਐਸਾ ਵੀ ਹੋ ਸਕਦਾ ਅਗਰ ਕੋਈ ਚੋਰ ਅਗਰ ਕੋਈ ਡਕਾਇਤ ਡਾਕਾ ਮਾਰ ਕੇ ਧਨ ਲਿਆਵੇ ਤੇ ਉਸ ਧਨ ਦੇ ਨਾਲ ਸਰਾਦ ਕਰਾਵੇ ਤੇ ਜੇ ਅੱਗੇ ਪ੍ਰਮਾਤਮਾ ਸਿਆਣਾ ਹੈ ਤੇ ਉਹਨੂੰ ਇਤਨੀ ਵੀ ਪਹਿਚਾਣ ਹੋ ਜਾਏਗੀ ਕਿ ਚੋਰੀ ਦੇ ਧਨ ਨਾਲ ਸਰਾਦ ਹੋਇਆ ਤਾਂ ਫਿਰ ਅੱਗੇ ਵਸਤੂ ਦੀ ਪਹਿਚਾਣ ਹੋ ਜਾਏਗੀ ਕਿ ਜਦ ਚੋਰੀ ਦੇ ਧਨ ਨਾਲ ਹੀ ਸਰਾਦ ਹੋਇਆ ਤੇ ਸਰਾਦ ਸਾਰੇ ਦਾ ਸਾਰਾ ਚੋਰੀ ਹੋ ਗਿਆ ਕਿਉਂਕਿ ਚੋਰੀ ਦੇ ਧਨ ਨਾਲ ਹੋਇਆ ਨਾ ਇਹ ਸਾਰਾ ਪੁੰਨ ਵੀ ਇੱਕ ਚੋਰੀ ਹੋ ਗਿਆ ਹੈ ਜੈਸੇ ਚੋਰੀ ਕਰਨਾ ਪਾਪ ਚੋਰੀ ਦਾ ਸਾਜ਼ੋ ਸਮਾਨ ਰੱਖਣਾ ਵੀ ਪਾਪ ਅਗਰੇ ਪਿਤਰਾਂ ਨੂੰ ਦੇ ਦਿੱਤਾ ਗਿਆ ਚੋਰੀ ਦਾ ధਨ ਚੋਰੀ ਦਾ ਅੰਨ ਚੋਰੀ ਦੇ ਬਸਤਰ ਚੋਰੀ ਦਾ ਸਾਜ਼ੋ ਸਮਾਨ ਤਾਂ ਮਹਾਰਾਜ ਕਹਿੰਦੇ ਨੇ ਅੱਗੇ ਵਸਤ ਸਿਆਣੀਆਂ ਪਿਤਰੀ ਚੋਰ ਕਰੇ ਫਿਰ ਤੇ ਪਿਤਰ ਵੀ ਚੋਰ ਬਣਾ ਲੈ ਜਾਣਗੇ ਫਿਰ ਤੂੰ ਕੀ ਸਰਾਧ ਕੀਤਾ ਔਰ ਐਸਾ ਕੋਈ ਮਨੁੱਖ ਦਾਵਾ ਨਹੀਂ ਕਰ ਸਕਦਾ ਕਿ 100% ਮੇਰਾ ਧਨ ਪਾਵਨ ਹੈ ਪਵਿੱਤਰ ਹੈ ਕੁਛ ਨਾ ਕੁਛ ਮਿਸ਼ਰਣ ਝੂਠ ਦਾ ਹੋਵੇਗਾ ਕੁਛ ਨਾ ਕੁਛ ਮਿਸ਼ਰਣ ਦੁਨਿਆਵੀ ਹੋਵੇਗਾ ਅਗਰ ਵਾਕਈ ਇਹ ਪਹੁੰਚਦਾ ਹੈ ਤਾਂ ਫਿਰ ਇਹ ਝੂਠ ਵੀ ਪਿਤਰਾਂ ਨੂੰ ਪਹੁੰਚੇਗਾ ਇਹ ਅਨਰਥ ਵੀ ਪਿਤਰਾਂ ਨੂੰ ਪਹੁੰਚੇਗਾ ਇਹ ਅਨਿਆਇ ਵੀ ਪਿਤਰਾਂ ਨੂੰ ਪਹੁੰਚੇਗਾ ਮਹਾਰਾਜ ਕਰਨ ਨਹੀਂ ਇਸ ਤਰ੍ਹਾਂ ਦੀ ਅਸਥੂਲ ਚੀਜ਼ਾਂ ਪਿਤਰਾਂ ਤੱਕ ਨਹੀਂ ਪਹੁੰਚਦੀਆਂ ਅਗਰ ਪਹੁੰਚਦੀਆਂ ਤਾਂ ਇੱਕ ਚੋਰ ਦਾ ਕਰਾਇਆ ਹੋਇਆ ਸਰਾਦ ਪਿਤਰਾਂ ਨੂੰ ਚੋਰ ਬਣਾ ਦੇਵੇਗਾ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਸਮੇਂ 'ਚ ਜੋ ਰਾਜ ਸਿੰਘਾਸਨ ਸੀ ਰਾਜ ਪ੍ਰਥਾ ਸੀ ਉਸ ਦੇ ਇਸਲਾਮੀ ਸ਼ਰਾ ਦੇ ਮੁਤਾਬਕ ਚੋਰ ਦੇ ਹੱਥ ਕੱਟ ਦਿੱਤੇ ਜਾਂਦੇ ਸਨ ਅੱਜ ਵੀ ਕਈ ਇਸਲਾਮੀ ਦੇਸ਼ਾਂ 'ਚ ਕੱਟ ਦਿੱਤੇ ਜਾਂਦੇ ਨੇ ਤਾਂ ਮਹਾਰਾਜ ਕਹਿੰਦੇ ਨੇ ਵੱਡੀਏ ਹੱਥ ਦલાਲ ਕੇ ਮੁਸਫੀ ਇਹ ਕਰੇ ਜੋ ਵਿਚੋਲਾ ਹੈ ਜੋ ਦਲਾਲ ਹੈ ਵਾਸਤਵਿਕ ਉਹ ਚੋਰ ਹੈ ਜੋ ਚੋਰੀ ਦਾ ਧਨ ਇੱਕ ਥਾਂ ਤੋਂ ਦੂਸਰੀ ਥਾਂ ਤੇ ਪਹੁੰਚਾਉਂਦਾ ਹੈ ਤਾਂ ਫਿਰ ਉਸ ਦੇ ਹੱਥ ਕੱਟ ਦਿੱਤੇ ਜਾਣਗੇ ਦਲਾਲ ਕੌਣ ਅਰਦਾਸੀਆ ਵਿਚੋਲਾ ਜੋ ਬ੍ਰਾਹਮਣ ਸਰਾਦ ਕਰਾ ਰਿਹਾ ਹੈ ਮਹਾਰਾਜ ਕਹਿੰਦੇ ਨੇ ਫਿਰ ਇਸ ਦੇ ਤੇ ਹੱਥ ਕੱਟ ਦਿੱਤੇ ਜਾਣਗੇ ਕਿਉਂਕਿ ਚੋਰੀ ਦਾ ਧਨ ਇੱਕ ਥਾਂ ਤੋਂ ਦੂਸਰੀ ਥਾਂ ਤੇ ਪਹੁੰਚਾ ਰਿਹਾ ਹੈ ਨਾਨਕ ਅੱਗੇ ਸੋ ਮਿਲੇ ਜੇ ਖੱਟੇ ਘਾਲੇ ਦੇ ਅੱਗੇ ਕੁਝ ਪ੍ਰਾਪਤ ਹੁੰਦਾ ਹੈ ਮਰਨ ਤੋਂ ਬਾਅਦ ਪ੍ਰਾਪਤ ਕੁਝ ਹੁੰਦਾ ਹੈ ਮਹਾਰਾਜ ਕਹਿੰਦੇ ਹਾਂ ਹੁੰਦਾ ਹੈ ਅਗਰ ਇਹੀ ਦੇਹੀ ਕੁਝ ਘਾਲਣਾ ਘਾਲੇ ਕੁਝ ਜਪ ਕਰੇ ਕੁਝ ਪੁੰਨ ਕਰੇ ਤਾਂ ਨਾਸ ਨਹੀਂ ਹੁੰਦੇ ਇਹ ਮਰਨ ਪ੍ਰਯੰਤ ਨਾਲ ਜਾਂਦੇ ਨੇ ਮਰਨ ਤੋਂ ਬਾਅਦ ਨਾਲ ਜਾਂਦੇ ਨੇ ਇਹ ਸਭ ਕੁਝ ਨਾਸ ਨਹੀਂ ਹੁੰਦਾ ਬਲਕਿ ਮਨੁੱਖ ਝੋਲੀ ਵਿੱਚ ਪਾ ਕੇ ਇਸ ਸਭ ਕੁਝ ਨੂੰ ਲੈ ਜਾਂਦਾ ਹੈ ਤਾਂ ਸਾਇਬ ਕਹਿੰਦੇ ਜੇ ਤੂੰ ਆਪਣਾ ਉਧਾਰ ਚਾਹਨਾ ਹੈ ਤੂੰ ਸਰਦ ਦੇ ਭਰੋਸੇ ਤੇ ਨਾ ਰਹੀਂ ਆਪਣਾ ਕਲਿਆਣ ਖੁਦ ਕਰ ਲਵੀਂ ਆਪਣੀ ਝੋਲੀ ਗੁਣਾ ਨਾਲ ਖੁਦ ਭਰ ਕੇ ਲੈ ਜਾਹੀਂ ਮਤਾਂ ਤੂੰ ਸੋਚੇਂ ਹੈ ਕਿ ਮੇਰੇ ਮਰਨ ਤੋਂ ਬਾਅਦ ਮੇਰੇ ਪੁੱਤਰ ਸਰਾਧ ਕਰਾ ਲੈਣਗੇ ਹਵਨ ਕਰਾ ਲੈਣਗੇ ਜਪ ਤਪ ਕਰਾ ਲੈਣਗੇ ਔਰ ਇਸ ਤਰ੍ਹਾਂ ਮੈਨੂੰ ਮੋਕਸ਼ ਦੀ ਪ੍ਰਾਪਤੀ ਹੋ ਜਾਏਗੀ ਨਹੀਂ ਪ੍ਰਮਾਤਮਾ ਦੀ ਦੁਨੀਆ ਦੇ ਵਿੱਚ ਇਸ ਤਰ੍ਹਾਂ ਦੀ ਬਚਕਾਨੀ ਗੱਲਾਂ ਨਹੀਂ ਨੇ ਅਗਰ ਕੋਈ ਜੀਵਨ ਭਰ ਅਨਰਥ ਕਰੇ ਤੇ ਮਰਨ ਲੱਗੇ ਪੁੱਤਰਾਂ ਨੂੰ ਕਹਿ ਦੇਵੇ ਸਰਾਧ ਕਰ ਰਹਿਣਾ ਤਾਂ ਕਿ ਮੈਨੂੰ ਸਭ ਕੁਝ ਦੀ ਪ੍ਰਾਪਤੀ ਹੋ ਜਾਏ ਔਰ ਮੋਕਸ਼ ਦੀ ਵੀ ਪ੍ਰਾਪਤੀ ਹੋ ਜਾਏ ਸਹਿਬ ਕਹਿੰਦੇ ਨਹੀਂ ਨਾਨਕ ਅੱਗੇ ਸੋ ਮਿਲੇ ਜੋ ਖੱਟੇ ਘਾਲੇ ਦੇ ਅੱਗੇ ਮਿਲਦਾ ਹੈ ਪਰ ਉਹੀ ਕੁਝ ਮਿਲਦਾ ਹੈ ਜੋ ਇਹ ਦੇਈ ਘਾਲਣਾ ਘਾਲਦੀ ਦੂਸਰਾ ਜੋ ਇਹ ਆਖਿਆ ਜਾਂਦਾ ਹੈ ਕਿ ਫਲਾਣੇ ਜਲ ਦੇ ਇਸ਼ਨਾਨ ਨਾਲ ਬੰਦਾ ਪਾਵਨ ਹੋ ਜਾਂਦਾ ਹੈ ਪਵਿੱਤਰ ਹੋ ਜਾਂਦਾ ਹੈ ਮਹਾਰਾਜ ਕਹਿੰਦੇ ਨਹੀਂ ਸੂਚੇ ਇਹ ਨਾ ਆਖੀਏ ਬਹਿਨ ਜੇ ਪਿੰਡਾ ਧੋਏ ਸੂਚੇ ਸੇ ਹੀ ਨਾਨਕਾ ਜਿਨ ਮਨ ਵਸਿਆ ਸੋ ਹੈ ਇਹ ਸੂਚੇ ਨਹੀਂ ਜੋ ਤਰ੍ਹਾਂ-ਤਰ੍ਹਾਂ ਦੇ ਤੀਰਥਾਂ ਦਾ ਇਸ਼ਨਾਨ ਕਰਨੀ ਜਾਂ ਦੋ ਵਕਤ ਰੋਜ਼ ਇਸ਼ਨਾਨ ਕਰਨੀ ਬਸਤਰ ਸਾਫ਼ ਪਹਿਨ ਲੈਣ ਮਨ ਲਵਾਗੇ ਤਨ ਸੁੱਚਾ ਹੋਇਆ ਹੈ ਇਹਦੇ ਨਾਲ ਮਨ ਦੀ ਸੁਚੇਮ ਦਾ ਕੀ ਮਤਲਬ ਹੈ ਮਨ ਸੁੱਚਾ ਹੁੰਦਾ ਹੈ ਸੱਚ ਨਾਲ ਤਨ ਸੁੱਚਾ ਹੁੰਦਾ ਹੈ ਪਾਣੀ ਨਾਲ ਇਸ ਵਾਸਤੇ ਸਾਬੀ ਕਹਿੰਦੇ ਸੋਚੇ ਸੇ ਨਾਨਕਾ ਜਿਨ ਮਨ ਵਸਿਆ ਸੋਈ ਇੱਕ ਬੜਾ ਸੁੰਦਰ ਉਦਾਹਰਣ ਦਿੰਦੇ ਨੇ ਸਾਹਿਬ ਨਾਨਕ ਦੇਵ ਜੀ ਮਹਾਰਾਜ ਜਿਉ ਜੋ ਰੂਹ ਸਿਰ ਨਾਵਣੀ ਆਵੇ ਵਾਰੋ ਵਾਰ ਜਿਵੇਂ ਇਸਤਰੀ ਦੇ ਸਿਰ ਦੇ ਉੱਤੇ ਪ੍ਰਾਕ੍ਰਿਤਿਕ ਨਿਯਮ ਦੇ ਮੁਤਾਬਕ ਇੱਕ ਨਿਯਮਾਵਲੀ ਚੱਲਦੀ ਹੈ ਜਿਹਨੂੰ ਮਹਵਾਰੀ ਕਹਿੰਦੇ ਨੇ ਔਰ ਉਹਨਾਂ ਦਿਨਾਂ ਵਿੱਚ ਸਾਡੇ ਦੇਸ਼ ਤੇ ਬਣੀ ਹੋਈ ਪਰੰਪਰਾ ਦੇ ਮੁਤਾਬਕ ਕਹਿ ਦਿੰਦੇ ਨੇ ਇਸਤਰੀ ਝੂਠੀ ਹੈ ਕੋਈ ਗਾਲ ਬਣ ਤਿੰਨ ਦਿਨ ਨਾ ਭੋਜਨ ਬਣਾ ਸਕਦੀ ਹੈ ਨਾ ਪਰੋਸ ਸਕਦੀ ਹੈ ਔਰ ਉਸ ਨੂੰ 3 ਦਿਨ ਚੌਕੇ ਦੇ ਵਿੱਚ ਜਾਣ ਦੀ ਇਜਾਜ਼ਤ ਨਹੀਂ ਅੱਜ ਵੀ ਜੋ ਪੁਰਾਣੇ ਸੰਸਕਾਰਾਂ ਦੀ ਮਨੋਤ ਦੇ ਜੀ ਰਹੇ ਨੇ ਉਹ ਇਸਤਰੀ ਨੂੰ ਚੌਕੇ ਦੇ ਵਿੱਚ ਨਹੀਂ ਜਾਣ ਦਿੰਦੇ ਵੀ ਤੂੰ ਕਮ ਸੇ ਕਮ ਇਹ 3 ਦਿਨ ਤੇ ਅਪਵਿੱਤਰ ਹੈ ਜਦ ਕਿ ਸਾਈਂ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਕਿ ਪ੍ਰਾਕ੍ਰਿਤਿਕ ਨਿਯਮ ਦੇ ਮੁਤਾਬਕ ਹੈ ਅਗਰ ਇਸ ਤਰ੍ਹਾਂ ਦੀ ਨਿਯਮਾਵਲੀ ਦੇ ਨਾਲ ਇਸਤਰੀ ਅਪਵਿੱਤਰ ਹੋ ਗਈ ਹੈ ਤੋ ਅਪਵਿੱਤਰਤਾ ਪਰਮਾਤਮਾ ਝੋਲੀ ਵਿੱਚ ਪਾ ਰਿਹਾ ਹੈ। ਅਪਵਿੱਤਰਤਾ ਈਸ਼ਵਰ ਝੋਲੀ ਵਿੱਚ ਪਾ ਰਿਹਾ ਹੈ। ਤੇ ਜੋ ਅਪਵਿੱਤਰਤਾ ਕਿਸੇ ਦੀ ਝੋਲੀ ਵਿੱਚ ਪਾ ਰਿਹਾ ਹੈ ਉਹ ਖੁਦ ਪਾਵਨ ਨਹੀਂ ਹੋ ਸਕਦਾ। ਖੁਦ ਪਵਿੱਤਰ ਨਹੀਂ ਹੋ ਸਕਦਾ। ਇਸ ਵਾਸਤੇ ਗੁਰਮਤਿ ਗੁਰੂ ਨਾਨਕ ਦੇਵ ਜੀ ਮਹਾਰਾਜ ਇਸਤਰੀ ਨੂੰ ਇਸ ਰੂਪ ਦੇ ਵਿੱਚ ਝੂਠਾ ਨਹੀਂ ਮੰਨਦੇ। ਉਹ ਇਸ ਰੂਪ ਦੇ ਵਿੱਚ ਭੋਜਨ ਬਣਾ ਵੀ ਸਕਦੀ ਹੈ। ਪਰੋਸ ਵੀ ਸਕਦੀ ਹੈ। ਭਜਨ ਵੀ ਕਰ ਸਕਦੀ ਹੈ। ਇਹ ਤੇ ਪ੍ਰਾਕਿਰਤਿਕ ਨਹੀਂ ਹੁੰਦਾ। ਅਖਿਰੇ ਸਰੀਰ ਦੇ ਅੰਦਰ ਵੀ ਤੇ ਸਭ ਕੁਝ ਇਹੀ ਹੈ ਬਿਲਕੁਲ ਇਹੀ ਹੈ ਗੁਰਨਾਨਕ ਦੀ ਦ੍ਰਿਸ਼ਟੀ ਇੱਥੇ ਬਹੁਤ ਪਹਿਨੀ ਹੈ ਇਸ ਵਾਸਤੇ ਆਪਕੰਨ ਜਿਉ ਜੋ ਰੂਹ ਸਿਰ ਨਾਮਣੀ ਆਵੇ ਬਾਰੋ-ਬਾਰ ਮਹੀਨੇ ਦੇ ਮਹੀਨੇ ਜੈਸੇ ਇਸਤਰੀ ਦੇ ਸਿਰ ਦੇ ਉਤੇ ਇਹ ਨਾਉਣ ਆਉਂਦਾ ਔਰ ਉਹਨੂੰ ਝੂਠਾ ਕਹਿ ਦਿੱਤਾ ਜਾਂਦਾ ਹੈ ਇਹ ਅਪਵਿੱਤਰ ਹੈ ਗਲਬਨ 3 ਦਿਨ ਤੇ ਲਾਜ਼ਮੀ ਹੀ ਅਪਵਿੱਤਰ ਹੈ ਪਰ ਮਹਾਰਾਜ ਕਹਿੰਦੇ ਉਸਨੂੰ ਝੂਠਾ ਆਖੋ झूठे झूठा मुख फसे नितने तो होए खवार जिदे मुख दे च चोट है गलत बयान नहीं है जिदा मुंह चोट है एही अपवित्र है जो गलत बयान नहीं कर रहे है एही अपवित्र है स्त्री नो झूठा कहना ओते प्राकृतिक नियम दे मुताबिक एक दौर चलता है और मनुख ने फैसला कर लिया ए अपवित्र है जबकि प्रकृति ने ऐसा फैसला नहीं कीता ਪ੍ਰਕਿਰਤੀ ਨੇ ਪ੍ਰਮਾਤਮਾ ਨੇ ਔਰ ਸਤਪੁਰਸ਼ਾਂ ਨੇ ਇਹ ਫੈਸਲਾ ਜ਼ਰੂਰ ਕੀਤਾ ਹੈ ਜਿਹਦੇ ਮੁਖ ਦੇ ਚ ਝੂਠ ਹੈ ਉਹ ਝੂਠਾ ਹੈ ਉਹ ਅਪਵਿੱਤਰ ਹੈ ਉਹ ਜਿਸ ਚੀਜ਼ ਨੂੰ ਛੂਏਗਾ ਜਿੱਥੇ ਬੈਠੇਗਾ ਝੂਠੀ ਖਲੇਰੇਗਾ ਅਪਵਿੱਤਰ ਹੈ ਇਸ ਵਾਸਤੇ ਮਹਾਰਾਜ ਕਹਿੰਦੇ ਨੇ ਝੂਠਾ ਉਹ ਹੈ ਜਿਹਦੇ ਮੁਖ ਦੇ ਚ ਝੂਠ ਵਸਦਾ ਹੈ ਝੂਠੀ ਉਹ ਇਸਤਰੀ ਨਹੀਂ ਜੋ ਪ੍ਰਾਕ੍ਰਿਤਿਕ ਨਿਯਮ ਦੇ ਮੁਤਾਬਕ ਜੋ ਹੈ ਨਾਮਣਾ ਕਰਦੀ ਹੈ ਇਸ਼ਨਾਨ ਕਰਦੀ ਹੈ ਝੂਠੇ ਝੂਠਾ ਮੁਖ ਵਸੇ ਨਿਤਨਿਤ ਹੋਏ ਖੁਆਰ ਸੁਚੇ ਏ ਨਾ ਆਖੀਏ ਬਹਿਨ ਜੇ ਪਿੰਡਾ ਧੋਏ ਸੁਚੇ ਸੇ ਨਾਨਕਾ ਜਿਨ ਮਨ ਵਸਿਆ ਸੋਇ ਆਪਣਾ ਤਨ ਜੋ ਤਰ੍ਹਾਂ ਤਰ੍ਹਾਂ ਦੇ ਜਲ ਦੇ ਨਾਲ ਧੋਂਦੇ ਨੇ ਇਸ਼ਨਾਨ ਕਰਦੇ ਨੇ ਮਹਾਰਾਜ ਕਨਨ ਇਹ ਸੁਚੇ ਨਹੀਂ ਸੁਚੇ ਉਹ ਨੇ ਜਿਨ੍ਹਾਂ ਦੇ ਮਨ ਵਿੱਚ ਸੱਚ ਵਸ ਗਿਆ ਹੈ ਈਸ਼ਵਰ ਵਸ ਗਿਆ ਹੈ ਬੀਜਿਕ ਨਾਮ ਗ੍ਰੰਥ ਦੇ ਵਿੱਚ ਭਗਤ ਕਬੀਰ ਜੀ ਦਾ ਇਕ ਬੜਾ ਕੀਮਤੀ ਬੋਲ ਹੈ ਜੋ ਕਿ ਗੁਰਗਨ ਸਾਹਿਬ ਜੀ ਮਹਾਰਾਜ ਦੇ ਚਣਾਈ ਨੇ ਕਿਉਂਕਿ ਬੀਜ ਗ੍ਰੰਥ ਦੇ ਚ ਭਗਤ ధਨੀ RAM ਦੇਵੀ ਬੋਲ ਨੇ ਜੋ ਕਬੀਰ ਪੰਥ ਦੇ ਉੱਗੇ ਪ੍ਰਚਾਰਕ ਹੋਏ ਨੇ ਕਬੀਰ ਜੀ ਤੋਂ ਬਾਅਦ ਕਬੀਰ ਪੰਥ ਦੇ ਪ੍ਰਚਾਰ ਦੀ ਤਮਾਮ ਜ਼ਿੰਮੇਵਾਰੀ ਭਗਤ ధਨੀ RAM ਨੇ ਲਈ ਤੇ ధਨੀ RAM ਨੇ ਜਿੰਨੀ ਵੀ ਰਚਨਾ ਰਚੀ ਉਹਦੇ ਚ ਆਪਣਾ ਨਾਮ ਨਾ ਵਰਤ ਕੇ ਭਗਤ ਕਬੀਰ ਦਾ ਵਰਤੇ ਆ ਔਰ ਕਿਉਂਕਿ ਉਹਨਾਂ ਦੀ ਗੱਦੀ ਤੇ ਸਨ ਤਾਂ ਵਿਧਾਨ ਦੇ ਮਤਾਬਕ ਵੀ ਆਪ ਉਹਨਾਂ ਦਾ ਨਾਮ ਵਰਤ ਸਕਦੇ ਸਨ ਆਪ ਦੇ ਬੜੇ ਕੀਮਤੀ ਬੋਲ ਆਪ ਕਹਿੰਦੇ ਨੇ ਜੱਟ ਬੜਾਏ ਜੋ ਨਰ ਤਰਹੈ ਮੋਰ ਕਿਉਂ ਨਾ ਤਰਹੈ ਜਿਨ ਕੇ ਲੰਬੇ ਲੰਬੇ ਪਰ ਹੈ ਕਹਿੰਦੇ ਨੇ ਕਿ ਜਟਾਵਾ ਬੋੜ ਦਾ ਦੁੱਧ ਪਾ ਕੇ ਬਣਾਈਆਂ ਜਾਂਦੀਆਂ ਨੇ ਕਿਸ ਕੁਦਰਤੀ ਨਹੀਂ ਲੇਕਿਨ ਜਟਾਵਾ ਕੁਦਰਤੀ ਨਹੀਂ ਹੈ ਜਟਾਵਾ ਬੋੜ ਦਾ ਦੁੱਧ ਪਾ ਕੇ ਬੜਾਈਆਂ ਜਾਂਦੀਆਂ ਨੇ ਔਰ ਬੋੜ ਦੇ ਦੁੱਧ ਨਾਲ ਸਿਰ ਦੇ ਕੇਸ ਬੜੇ ਲੰਬੇ ਹੋ ਜਾਂਦੇ ਨੇ 10 ਫੁੱਟ 15 ਫੁੱਟ ਤੱਕ ਵੀ ਲੰਬੇ ਇਹ ਕੇਸ ਜੋਗੀਆਂ ਦੇ ਦੇਖਣ ਨੂੰ ਜੋ ਹੈ ਮਿਲਦੇ ਨੇ ਤੋ ధਨੀ ਰਾਮ ਕਹਿੰਦੇ ਨੇ ਜੱਟ ਬੜਾਏ ਜੋ ਨਰ ਤਰਹੈਂ ਮੋਰ ਕਿਉਂ ਨਾ ਤਰਹੈਂ ਜਿਨ ਕੇ ਲੰਬੇ ਲੰਬੇ ਪਰ ਹੈ ਗੰਗ ਨਹਾਏ ਜੋ ਨਰ ਤਰਹੈਂ ਮੈਂਡਕ ਕਿਉਂ ਨਾ ਤਰਹੈਂ ਜਿਨਕੇ ਗੰਗਾ ਮੇ ਘਰ ਹੈ ਤੂੰ ਤੇ ਇੱਕ ਦਿਨ ਇਸ਼ਨਾਨ ਕਰਨਾ ਹੈ ਦੋ ਦਿਨ ਕਰਨਾ ਹੈ ਸਾਲ ਬਾਅਦ ਕਰਨਾ ਹੈ 6 ਮਹੀਨੇ ਬਾਅਦ ਕਰਨਾ ਹੈ ਪਰ ਜੋ ਦਿਨ ਰਾਤ ਗੰਗਾ ਦੇ ਚੜ੍ਹ ਰਹੀਆਂ ਨੇ ਮੱਛਲੀਆਂ ਤੇ ਮੈਂਡਕ ਇਹਨਾਂ ਦਾ ਤੇ ਪਾਰ ਉਤਾਰਾ ਅੱਜ ਹੀ ਹੋ ਜਾਣਾ ਚਾਹੀਦਾ ਹੈ ਕਿਤੇ ਗੰਗਾ ਤੋਂ ਬਾਹਰ ਹੀ ਨਹੀਂ ਨਿਕਲਦੇ ਇਹ ਦਿਨ ਰਾਤ ਗੰਗਾ ਦੇ ਵਿੱਚ ਨੇ ਕਰਕ ਨਹੀਂ ਕਰ ਰਹਾ ధਨੀ RAM ਭਗਤ ਕਬੀਰ ਜੀ ਦੇ ਵੀ ਬੋਲ ਨੇ ਗੁਰਗੰਸਾਹਬ ਜੀ ਮਹਾਰਾਜ ਦੇ ਅੰਦਰ ਆਪ ਕਹਿੰਦੇ ਨੇ कबीर गंगा तीर जो घर करे पीवे निर्मल नीर पर बिन हर भजन ना मुक्त होए इम कह रमे कबीर भावे तो कुटिया गंगा ਦੇ ਤੱਟ ਤੇ ਬਣਾ ਲਵੇ निर्मल जल पीवे ਤੇ ਇਸ਼ਨਾਨ ਕਰੇ ਪਰ ਬਿਨਾ हरि ਦੇ ਨਾਮ ਤੋਂ ਬਿਨਾ ਸੱਚ ਦੀ ਧਾਰਨਾ ਤੋਂ ਤੈਨੂੰ मोक्ष ਗਤੀ ਦੀ ਪ੍ਰਾਪਤੀ ਨਹੀਂ ਹੋ ਸਕਦੀ तो धनीराम ਕਹਿੰਦੇ ਨੇ ਜੱਟ ਬੜਾਏ ਜੋ ਨਾਲ ਤਰਹੈ ਮੋਰ ਕਿਉਂ ਨਾ ਤਰਹੈ جن کے لمبے لمبے پر ہیں گنگ نہائے جو نر تر ہیں مینڈک ترہے تر ہیں جن کے گنگا میں گھر ہیں سنکھ بجائے جو نر تر ہیں گدھے نہ تر ہیں جن کے سنکھ جیسے سر ہیں کہت کبیر سنورے سنتو وہی نر تر ہیں جن کے ہردے میں ہر ہے پار اتارا انہیں آ دے ہردے دے نام دا واسا ہوئے ਇਸ ਨੂੰ ਹੱਸੇ ਸਾਹਿਬ ਕਹਿੰਦੇ ਨੇ ਤੀਰਥਾਂ ਦਾ ਇਸ਼ਨਾਨ ਇੱਕ ਚੰਗੀ ਵਾਈਬ੍ਰੇਸ਼ਨ ਦੇ ਵਿੱਚ ਇੱਕ ਚੰਗੇ ਮਾਹੌਲ ਦੇ ਵਿੱਚ ਕੁਝ ਦਿਨ ਬਸਰ ਕਰਨਾ ਤੇ ਠੀਕ ਹੈ ਇੱਕ ਚੰਗੇ ਵਾਤਾਵਰਣ ਦੇ ਵਿੱਚ ਜਾ ਬੈਠਣਾ ਇਹ ਗੱਲ ਤੇ ਚੰਗੀ ਹੈ ਲੇਕਿਨ ਇੱਕ ਡੁਬਕੀ ਲਾ ਕੇ ਕਹਿ ਦੇਣਾ ਕਿ ਸਾਰੇ ਪਾਪ ਲਹਿ ਗਏ ਨੇ ਉਤਰ ਗਏ ਨੇ ਸਾਹਿਬ ਕਹਿੰਦੇ ਨੇ ਇੱਕ ਝੂਠੀ ਕਲਪਨਾ ਤੋਂ ਇਲਾਵਾ ਹੋਰ ਕੁਝ ਨਹੀਂ ਹੈ ਕਾਮ ਕ੍ਰੋਧ ਪੰਚਾਂ ਕੇ ਵਸਰੇ ਤੀਰਥ ਨਾਇ ਕਹੈ ਸਭ ਉਤਰੈ ਪੰਨੇ ਚੰਡਾਲ ਤੇਰੇ ਅੰਦਰ ਨੇ ਕਿ ਡੁਬਕੀ ਲਾ ਹੈ ਤੇ ਕਹਿੰਦਾ ਮੋਕਸ਼ ਗਤੀ ਦੀ ਜੋ ਹੈ ਪ੍ਰਾਪਤੀ ਹੋਵੇਗੀ ਐਸਾ ਹੋ ਨਹੀਂ ਸਕਦਾ ਇਹ ਕਾਮ ਧਾਰਨਾ ਹੈ ਕਿ ਜਿਹੜਾ ਬਨਾਰਸ ਦੇ ਚ ਮਰ ਜਾ ਹੈ ਉਹ ਸ਼ਿਮਾ ਦੀ ਪੁਰੀ ਚ ਜਾਂਦਾ ਹੈ ਉਹਨੂੰ ਮੋਕਸ਼ ਗਤੀ ਦੀ ਪ੍ਰਾਪਤੀ ਹੁੰਦੀ ਹੈ ਬਨਾਰਸ ਦੇ ਚ ਰਹਿੰਦਾ ਹੋਇਆ ਕਬੀਰ ਇਸ ਸਿਧਾਂਤ ਨਾਲ ਸਹਿਮਤ ਨਹੀਂ ਆਪ ਕਹਿੰਦੇ ਨੇ ਮਨੋਂ ਕਠੋਰ ਜੇ ਮਰੇ ਬਨਾਰਸ ਨਰਕ ਨਾ ਬਾਚਿਆ ਜਾਏ ਹਰ ਕਾ ਸੰਤ ਮੜੇ ਹਲੰਦੇ ਤਿੰਨ ਸਗਲੀ ਸੈਣ ਤਰਾਈ ਅਗਰ ਹਿਰਦਾ ਕਠੋਰ ਹੈ ਤੇ ਬਨਾਰਸ ਦੇ ਚ ਮਰ ਗਿਆ ਕੁੰਭੀ ਨਰਕਾਂ ਚ ਜਾਏਗਾ ਪਰ ਜੇ ਹਿਰਦੇ ਦੇ ਚ ਪ੍ਰਮਾਤਮਾ ਦਾ ਨਾਮ ਹੈ ਤੇ ਜੇ ਕਿਦਰੇ ਮਗ ਹਿਰਦੇ ਚ ਵੀ ਮਰ ਜਾ ਹੈ ਉਹ ਆਪਣੇ ਸੰਗੀ ਸਾਥੀਆਂ ਨੂੰ ਵੀ ਪਾਰ ਕਰੇਗਾ ਭਾਅ ਉਹਨਾਂ ਨੂੰ ਵੀ ਚੰਗੀ ਪ੍ਰੇਰਨਾ ਦੇ ਜਾਏਗਾ ਕਬੀਰ ਦਾ ਅੰਤ ਮਘਰ ਦੇ ਚੋਇਆ ਜੋ ਗੌਰਖਪੁਰ ਦੇ ਕੋਲ ਇੱਕ ਛੋਟਾ ਜਿਹਾ ਕਸਬਾ ਹੈ ਉਸ ਬਾਰੇ ਇਹ ਧਾਰਨਾ ਹੈ ਕਿ ਜਿਹੜਾ ਇੱਥੇ ਮਰੇਗਾ ਉਹ ਖੋਤੇ ਦੀ ਜ਼ੋਨ ਦੇਚ ਜਾਏਗਾ ਤਾਂ ਕਬੀਰ ਨੇ ਦਾਵਾ ਕੀਤਾ ਮੈਂ ਇੱਥੇ ਹੀ ਮਰਨਾ ਹੈ ਔਰ ਮੈਂ ਖੋਤੇ ਦੀ ਜ਼ੋਨ ਦੇਚ ਵੀ ਨਹੀਂ ਜਾਵਾਂਗਾ ਉਹਨਾਂ ਦੇ ਆਪਣੇ ਬੋਲ ਸਗਲ ਜਨਮ ਸਿਵਪੁਰੀ ਬਿਤਾਇਆ ਮਰਤੀ ਬਾਦ ਮਘਰ ਉੱਠਦਾ ਆ ਗੁਰੂ ਗੰਨ ਸਾਹਿਬ ਦੇ ਬੋਲ ਵੀ ਸਾਰਾ ਜੀਵਨ ਤੇ ਮੈਂ ਬਨਾਰਸ ਵਿੱਚ ਬਤੀਤ ਕੀਤਾ ਹੈ ਪਰ ਹੁਣ ਮੈਂ ਮਰਨ ਲੱਗਾ ਮੈਂ ਮਗਰ ਵਿੱਚ ਮਰਾਂਗਾ ਮੈਂ ਦੱਸਣਾ ਦੁਨੀਆਂ ਨੂੰ ਕਿ ਹਿਰਦੇ ਦੇ ਵਿੱਚ ਅਗਰ ਕੋਈ ਕਠੋਰਤਾ ਹੈ ਮਲਨਤਾ ਹੈ ਤੇ ਬਨਾਰਸ ਵਿੱਚ ਮਰ ਕੇ ਵੀ ਮੁਕਤੀ ਨਹੀਂ ਹੈ ਅਗਰ ਹਿਰਦਾ ਪਾਵਨ ਹੈ ਤਾਂ ਮਗਰ ਵਿੱਚ ਮਰ ਕੇ ਵੀ ਪ੍ਰਭੂ ਦੀ ਪ੍ਰਾਪਤੀ ਹੈ ਰਾਮ ਦੀ ਪ੍ਰਾਪਤੀ ਹੈ ਈਸ਼ਵਰ ਦੀ ਜੋ ਹੈ ਪ੍ਰਾਪਤੀ ਹੈ ਗੱਲ ਸਾਰੀ ਪ੍ਰਭੂ ਤੇ ਨਾਮ ਤੇ ਆਵੇਗੀ ਸੱਚ ਤੇ ਆਵੇਗੀ ਔਰ ਮੈਂ ਅਜ ਦੇਖਿਆ ਕਿ ਕਬੀਰ ਦੀ ਸਮਾਦ ਦੇ ਉੱਤੇ ਇੱਕ ਪਾਸੇ ਇੱਕ ਮਜੌਰ ਬੈਠਾ ਹੈ ਇੱਕ ਪਾਸੇ ਇੱਕ ਬ੍ਰਾਹਮਣ ਬੈਠਾ ਹੈ ਔਰ ਕਬੀਰ ਸਾਰੀ ਜ਼ਿੰਦਗੀ ਕਹਿੰਦੇ ਰਹਿ ਹਮਰਾ ਝਗੜਾ ਰਹਾ ਨਕੋ ਪੰਡਤ ਮੋਲਾ ਛਾੜੇ ਰੋ ਭਈ ਮੈਂ ਦੋਹਾਂ ਨੂੰ ਛੱਡ ਦਿੱਤਾ ਹੈ ਮੈਂ ਦੋਹਾਂ ਦੇ ਕਰਮ ਕਾਂਡ ਨੂੰ ਛੱਡ ਦਿੱਤਾ ਹੈ ਫਿਰ ਮੇਰਾ ਕੌਣ ਹੈ ਜਿਸ ਤੋਂ ਮੈਂ ਪ੍ਰੇਰਣਾ ਪੈ ਲੈਣਾ ਉਹ ਮੇਰਾ ਪਰਮਾਤਮਾ ਉਹ ਮੇਰਾ ਅਕਾਲ ਪੁਰਖ ਉਹੀ ਮੈਨੂੰ ਸਿੱਖਿਆ ਦੇਈ ਜਾ ਰਿਹਾ ਹੈ ਉਹੀ ਮੈਨੂੰ ਸਮਝਾਈ ਜਾ ਰਿਹਾ ਹੈ ਔਰ ਉਸ ਕਰਕੇ ਮੈਨੂੰ ਸਮਝ ਪਈਏ ਕਿ ਉਹ ਜਦ ਹਿਰਦੇ ਦੇ ਵਿੱਚ ਵਸਦਾ ਹੈ ਤਾਂ ਮਨੁੱਖ ਪਾਵਨ ਹੋ ਜਾਂਦਾ ਹੈ ਮਨੁੱਖ ਪਵਿੱਤਰ ਹੋ ਜਾਂਦਾ ਹੈ ਸਾਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਸ਼ਲੋਕ ਦੇ ਵਿੱਚ ਇਹੀ ਕੁਝ ਫਰਮਾਨ ਪਏ ਕਰਦੇ ਨੇ ਝੂਠੇ ਝੂਠਾ ਮੁਖ ਵਸੇ ਨਿਤਨੇਤ ਹੋਏ ਖੁਰਾ ਸੂਚੇ ਇਹ ਨਾ ਆਖੀਏ ਬਹਿਨ ਜੇ ਪਿੰਡਾਂ ਤੇ ਅਜਿਹੀ ਕਥਾ ਦੇ ਵਿੱਚ ਆਪਾਂ ਦੇਖਿਆ ਕਿ ਗਿਆਨੀ ਸੰ ਸਿੰਘ ਮਸਕੀਨ ਹੋਣੀ ਮਰਨ ਤੋਂ ਬਾਅਦ ਵਾਲੀ ਜ਼ਿੰਦਗੀ ਦੇ ਬਾਰੇ ਦੱਸਦੇ ਪਏ ਐ ਨਾਲ ਹੀ ਨਾਲ ਉਹ ਦੱਸਦੇ ਪਏ ਐ ਕਿ ਮਰਨ ਵਾਲੇ ਦੇ ਜਿਹੜੇ ਘਰ ਵਾਲੇ ਉਹਦੇ ਮਰਨ ਤੋਂ ਬਾਅਦ ਜਿਹੜੇ ਪੂਜਾ ਪਾਠ ਕਰਦੇ ਆ ਖਤਮ ਦੋਂਦੇ ਆ ਖਾਣਾ ਖੁਲਾਉਂਦੇ ਗਰੀਬਾਂ ਨੂੰ ਕੱਪੜੇ ਦਿੰਦੇ ਆ ਪੰਡਤਾਂ ਨੂੰ ਗਿਆਨੀਆਂ ਨੂੰ ਮੋਲਵੀਆਂ ਨੂੰ ਉਹਨਾਂ ਦੇ ਬਾਰੇ ਗੱਲ ਕਰਦੇ ਪਏ ਕਿ ਅਗਰ ਇਹੀ ਜਿਹੜਾ ਚੰਗੇ ਤੋਂ ਚੰਗਾ ਖਾਣਾ ਖੁਲਾਉਂਦੇ ਆ ਮਰਨ ਤੋਂ ਬਾਅਦ ਮਰਨ ਵਾਲੇ ਵਾਸਤੇ ਕਿ ਉਹਦੀ ਉਹਦੀ ਰੂਹ ਨੂੰ ਸੁਆਬ ਪਹੁੰਚੇ ਉਹਨੂੰ ਫਾਇਦਾ ਹੋਵੇ ਇਹੀ ਕੰਮ ਅਗਰ ਉਹਦੀ ਜ਼ਿੰਦਗੀ 'ਚ ਕੀਤਾ ਹੋਵੇ ਤੇ ਉਹਨੂੰ ਕਿੰਨਾ ਫਾਇਦਾ ਹੋਵੇ ਕਿ ਜਦੋਂ ਬੁੱਢੇ ਮਾਪੇ ਬਿਚਾਰੇ ਤਰਸਣਦੇ ਹੁੰਦੇ ਤੁਹਾਡੇ ਵਕਤ ਵਾਸਤੇ ਤੁਹਾਡੇ ਧਿਆਨ ਵਾਸਤੇ ਕਿ ਸਾਡੀ ਉਲਾਦ ਸਾਡੇ ਕੋਲ ਬੋਵੇ ਸਾਡੇ ਦੇਖਭਾਲ ਕਰੇ ਤੇ ਉਦੋਂ ਉਹਨਾਂ ਦੀ ਕੋਈ ਦੇਖਭਾਲ ਨਹੀਂ ਕਰਦਾ ਉਦੋਂ ਕੋਈ ਉਹਨਾਂ ਨੂੰ ਚੰਗਾ ਖਾਣਾ ਨਹੀਂ ਖਿਲਾਉਂਦਾ ਕੋਈ ਚੰਗੇ ਫਰੂਟ ਨਹੀਂ ਖਿਲਾਉਂਦਾ ਇਹ ਚੰਗੇ ਕੱਪੜੇ ਨਹੀਂ ਪੌਂਦਾ ਤੇ ਜਦੋਂ ਮਰ ਜਾਂਦੇ ਐ ਤੇ ਉਹਨਾਂ ਦੇ ਮਰਨ ਤੋਂ ਬਾਅਦ ਫਿਰ ਖਤਮਾ ਉੱਤੇ ਬੜੇ ਹੀ ਚੰਗੇ ਕੱਪੜੇ ਰੱਖਦੇ ਐ ਤਾਂ ਕਿ ਮੋਲਵੀ ਨੂੰ ਦਿੱਤੇ ਜਾਣ ਪੰਡਿਤ ਨੂੰ ਦਿੱਤੇ ਜਾਣ ਕਿਸੇ ਗਿਆਨੀ ਨੂੰ ਦਿੱਤੇ ਜਾਣ ਬਿਹਤਰੀਨ ਤੇ ਚੰਗਾ ਵਧੀਆ ਫਰੂਟ ਰੱਖਣਗੇ ਚੰਗੇ ਤੋਂ ਚੰਗਾ ਖਾਣਾ ਖਲੋਣਗੇ ਤਾਂ ਕਿ ਸਾਡੀ ਵਾਵਾ ਹੋ ਸਕੇ ਲੋਕ ਇਹ ਕਹਿ ਸਕਣ ਕਿ ਇਹ ਆਪਣੇ ਮਾਂ-ਬਾਪ ਦਾ ਬੜਾ ਫਰਮਾਬਰਦਾਰ ਸੀ ਬੜਾ ਇਹਨੇ ਆਪਣੇ ਮਾਂ-ਬਾਪ ਵਾਸਤੇ ਕੀਤਾ ਅਗਰ ਤੇ ਵੀਰੋ ਇਹ ਸਾਰੇ ਅਮਲ ਦੇ ਪਿੱਛੇ ਸਾਰੇ ਕੰਮ ਦੇ ਪਿੱਛੇ ਦਿਖਾਵਾ ਹੈ ਕਿ ਲੋਕ ਸਾਡੀ ਵਾਵਾ ਕਰਨ ਤੇ ਫਿਰ ਉਹਦਾ ਸਵਾਬ ਮਰਨ ਵਾਲੇ ਨੂੰ ਨਹੀਂ ਪਹੁੰਚਣਾ ਦਿਖਾਵਾ ਜਿਹੜਾ ਕਰਦਾ ਉਹਦੇ ਵਿੱਚ ਕੋਈ ਸਵਾਬ ਨਹੀਂ ਮਿਲਦਾ ਕਿਸੇ ਵੀ ਨਾ ਉਸ ਕਰਨ ਵਾਲੇ ਨੂੰ ਤੇ ਨਾ ਉਸ ਮਰਨ ਵਾਲੇ ਨੂੰ ਤੇ ਜੇ ਉਹਦੀ ਨੀਅਤ ਇਹ ਹੈ ਕਿ ਇਹਦਾ ਸਵਾਬ ਮੇਰੇ ਮਾਪੇ ਨੂੰ ਪਹੁੰਚੇ ਮੇਰੇ ਮਰਨ ਵਾਲੇ ਅਜ਼ੀਜ਼ ਨੂੰ ਪਹੁੰਚੇ ਦਿਖਾਵੇ ਦੀ ਨੀਅਤ ਨਹੀਂ ਹੈ ਤੇ ਫਿਰ ਉਹਨੂੰ ਉਹਦਾ ਸਵਾਬ ਪਹੁੰਚੇਗਾ ਤੇ ਦੂਸਰਾ ਇਹ ਹੈ ਕਿ ਜਿਹੜਾ ਵੀ ਕਰਨ ਦਿਆ ਆਪਣੇ ਅਜ਼ੀਜ਼ ਵਾਸਤੇ ਆਪਣੇ ਪਿਆਰੇ ਵਾਸਤੇ ਸਭ ਕੁਝ ਅਗਰ ਤੂੰ ਉਹਨੇ ਆਪਣੇ ਹੱਕ ਹਲਾਲ ਦੀ ਕਮਾਈ ਦੇ ਨਾਲ ਕੀਤਾ ਤੇ ਫੇਰ ਉਹਨੂੰ ਉਹ ਸਵਾਬ ਪਹੁੰਚੇਗਾ ਤੇ ਜੇ ਉਹਦੀ ਕਮਾਈ ਹਰਾਮ ਦੀ ਹੈ ਤੇ ਫੇਰ ਮਰਨ ਵਾਲੇ ਨੂੰ ਉਹਦਾ ਸਵਾਬ ਨਹੀਂ ਪਹੁੰਚਣਾ ਬਲਕਿ ਉਹਦਾ ਗੁਨਾਹ ਪਹੁੰਚਣਾ ਕਿਉਂ ਕਿ ਚੋਰੀ ਜਿਹੜਾ ਕਰਦਾ ਉਹਨੂੰ ਵੀ ਸਜ਼ਾ ਮਿਲਦੀ ਤੇ ਚੋੜੀ ਦੀ ਜਿਹੜੀ ਸ਼ੈ ਇਸਤਮਾਲ ਕੋ ਕਰਦਾ ਉਹਨੂੰ ਵੀ ਸਜ਼ਾ ਮਿਲਦੀ ਹੈ ਇਸੇ ਤਰ੍ਹਾਂ ਜੇ ਕੋਈ ਹਰਾਮ ਦੇ ਪੈਸੇ ਦੇ ਨਾਲ ਇਹ ਸਾਰਾ ਕੰਮ ਕਰਨਦਿਆ ਤੇ ਉਹਨੂੰ ਵੀ ਇਹਦਾ ਗੁਨਾਹ ਆਏਗਾ ਤੇ ਮਰਨ ਵਾਲੇ ਨੂੰ ਵੀ ਇਹਦਾ ਗੁਨਾਹ ਹੋਏਗਾ ਲੈਕਿਨ ਅਗਰ ਕੋਈ ਹੱਕ ਹਲਾਲ ਤਰੀਕੇ ਦੇ ਨਾਲ ਆਪਣੇ ਹੱਕ ਹਲਾਲ ਦੀ ਕਮਾਈ ਦੇ ਵਿੱਚੋਂ ਸਾਰਾ ਕੁਝ ਕਰਨ ਦਿਆ ਤੇ ਫਿਰ ਉਹਦੀ ਨੀਅਤ ਦਿਖਾ ਦੇ ਦਿਖਾਵੇ ਦੀ ਵੀ ਨਹੀਂ ਹੈ ਤੇ ਫਿਰ ਮਰਨ ਵਾਲੇ ਨੂੰ ਉਹਦਾ ਸਵਾਬ ਪਹੁੰਚੇਗਾ ਤੇ ਜਿਹੜਾ ਕਰਨ ਦਿਆ ਉਹਨੂੰ ਵੀ ਉਹਦਾ ਸਵਾਬ ਹੋਏਗਾ ਲੇਕਿਨ ਜੇ ਦਿਖਾਵਾ ਹੈ ਤੇ ਫਿਰ ਉਹਦਾ ਕੋਈ ਫਾਇਦਾ ਨਹੀਂ ਹੈ ਇਸ ਕਰਕੇ ਵੀਰੋ ਜਦੋਂ ਵੀ ਕੋਈ ਆਪਣੇ ਪਿਆਰਿਆਂ ਵਾਸਤੇ ਕੰਮ ਕਰੋ ਕੋਸ਼ਿਸ਼ ਕਰੋ ਕਿ ਹੱਕ ਹਲਾਲ ਦੀ ਕਮਾਈ ਚੋਂ ਕਰੋ ਤੇ ਦੂਸਰਾ ਉਹਦੇ ਵਿੱਚ ਦਿਖਾਵਾ ਨਾ ਲਿਆਓ ਜਦੋਂ ਦਿਖਾਵਾ ਆ ਗਿਆ ਤੇ ਉਦੋਂ ਤੁਹਾਡੀ ਨੇਕੀ ਜ਼ਾਇਆ ਕਿਉਂਕਿ ਦਿਖਾਵਾ ਜਿਹੜਾ ਤੁਹਾਡੀ ਨੇਕੀ ਨੂੰ ਤਬਾਹ ਕਰ ਦਿੰਦਾ ਜ਼ਾਇਆ ਕਰ ਦਿੰਦਾ ਇਸ ਕਰਕੇ ਆਪਣੇ ਅੰਦਰ ਇਸ ਤਰ੍ਹਾਂ ਦੇ ਆਪਣੇ ਆਪ ਨੂੰ ਬਣਾ ਲਓ ਕਿ ਦਿਖਾਵੇ ਜਨਾ ਪਵੋ ਕਿ ਲੋਕ ਮੇਰੀ ਵਾਵਾ ਕਰਨ ਲੋਕਾਂ ਦੀ ਵਾਵਾ ਨੂੰ ਛੱਡੋ ਇਸ ਕਰਕੇ ਕੰਮ ਕਰੋ ਕਿ ਮੇਰਾ ਰੱਬ ਮੇਰੇ ਤੋਂ ਰਾਜ਼ੀ ਹੋ ਜੇ ਮੇਰਾ ਰੱਬ ਜਦੋਂ ਮੇਰੇ ਤੋਂ ਖੁਸ਼ ਹੋ ਗਿਆ ਤੇ ਫਿਰ ਮੈਂ ਮੈਂ ਵੀ ਕਾਮਯਾਬ ਹਾਂ ਤੇ ਜਿੰਦ ਵਾਸਤੇ ਮੈਂ ਕਰਨਿਆ ਉਹਦੀ ਵੀ ਬਖਸ਼ਿਸ਼ ਹੋ ਜਾਏਗੀ ਉਹਦੀ ਵੀ ਜਾਣ ਛੁੱਟ ਜਾਏਗੀ ਇਸ ਕਰਕੇ ਵੀਰੋ ਹਮੇਸ਼ਾ ਕੋਈ ਵੀ ਕੰਮ ਕਰੋ ਤੇ ਰੱਬ ਦੀ ਰਜ਼ਾ ਵਾਸਤੇ ਕਰੋ ਕਿਸੇ ਦੀ ਮਦਦ ਕਰਦੇ ਹੋ ਤੇ ਇਹ ਸੋਚ ਕੇ ਕਰੋ ਕਿ ਮੈਨੂੰ ਇਹਦਾ ਹਜ਼ਾਰ ਮੇਰਾ ਰੱਬ ਦੇਵੇਗਾ ਮੈਂ ਲੋਕਾਂ ਦੀ ਬਾਵਾਣੀ ਕਰਉਣੀ ਖਮੋਸ਼ੀ ਦੇ ਨਾਲ ਕਿਸੇ ਦੀ ਮਦਦ ਕਰ ਦੋ ਤਾਂ ਕਿ ਕਿਸੇ ਨੂੰ ਵੀ ਨਾ ਪਤਾ ਲੱਗੇ ਲੇਕਿਨ ਕਿਸੇ ਗਰੀਬ ਦੀ ਮਦਦ ਵੀ ਹੋ ਜਾਏ ਬਾਕੀ ਵੀਰੋ ਕਥਾ ਬਹੁਤ ਵਧੀਆ ਜੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਆਪਣੀ ਰਾਏ ਦਾ ਹਜ਼ਾਰ ਲਾਜ਼ਮੀ ਕਰਿਓ ਆਪਣਰਾ ਕੋਟੇ ਸਰਾ ਖਿਆਲ ਰੱਬ ਰੱਖੇ